ਅੱਜ ਮੂਣਕ ਵਿਖੇ ਮੈਡਮ ਸਿੰਮੀ ਰਾਣੀ, ਹੈੱਡ ਟੀਚਰ, ਸਰਕਾਰੀ ਪ੍ਰਾਇਮਰੀ ਸਕੂਲ ਕੁੜੀਆਂ, ਜੋ ਰਾਜ ਪੱਧਰੀ ਪ੍ਰਾਪਤ ਅਵਾਰਡ ਪ੍ਰਾਪਤ ਕਰਕੇ ਪਹੁੰਚੇ ਸੀ, ਉਹਨਾਂ ਦਾ ਸਮੂਹ ਸਟਾਫ ਅਤੇ ਮੂਣਕ ਦੇ ਪਤਵੰਤੇ ਸੱਜਣਾਂ ਵੱਲੋਂ ਸਵਾਗਤ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਸਕੂਲਾਂ ਤੋਂ ਪਹੁੰਚੇ ਅਧਿਆਪਕ ਅਤੇ ਆਮ ਆਦਮੀ ਪਾਰਟੀ ਦੇ ਉੱਘੇ ਲੀਡਰਾਂ ਨੇ ਉਹਨਾਂ ਦਾ ਹਾਰ ਪਾ ਕੇ ਸਵਾਗਤ ਕੀਤਾ। ਮੌਕੇ ਤੇ ਬੱਚਿਆਂ ਦੁਆਰਾ ਫੁੱਲਾਂ ਦੀ ਵਰਖਾ ਕਰਕੇ ਮੈਡਮ ਸਿੰਮੀ ਜੀ ਨੂੰ ਸਟੇਜ ਤੱਕ ਲੈ ਕੇ ਜਾਇਆ ਗਿਆ। ਇਸ ਮੌਕੇ ਮੈਡਮ ਕਾਂਤਾ ਗੋਇਲ, ਜੋ ਖੁਦ ਇੱਕ ਰਾਸ਼ਟਰੀ ਅਵਾਰਡ ਨਾਲ ਸਨਮਾਨਿਤ ਹਨ, ਉਹਨਾਂ ਨੇ ਮੁੱਖ ਮਹਿਮਾਨ ਦੇ ਤੌਰ ਤੇ ਪੁੱਜ ਕੇ ਮੈਡਮ ਸਿੰਮੀ ਰਾਣੀ ਜੀ ਨੂੰ ਮੁਬਾਰਕਾਂ ਦਿੱਤੀਆਂ ਅਤੇ ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰਿਕ ਮੈਂਬਰ ਅਤੇ ਮੂਣਕ ਦੇ ਪਤਵੰਤੇ ਸੱਜਣ ਮੌਜੂਦ ਰਹੇ। ਮੈਡਮ ਦੁਆਰਾ ਅਵਾਰਡ ਪ੍ਰਾਪਤ ਕਰਨ ਤੇ ਸਾਰਿਆਂ ਦਾ ਧੰਨਵਾਦ ਕੀਤਾ ਗਿਆ। ਸਮੂਹ ਸਟਾਫ ਦਾ ਅਤੇ ਪਹੁੰਚੇ ਸਾਰੇ ਹੀ ਸਾਥੀਆਂ ਦਾ ਉਹਨਾਂ ਵੱਲੋਂ ਧੰਨਵਾਦ ਕੀਤਾ ਗਿਆ।
ਆਦਮੀ ਪਾਰਟੀ ਦੇ ਮੈਂਬਰ ਅ, ਸ਼੍ਰੀ ਜੈ ਭਗਵਾਨ ਸਿੰਗਲਾ ਜੀ ਤੇ ਹੋਰ ਜੋ ਵੀ ਇੱਥੇ ਸਾਰੇ ਪਹੁੰਚੇ ਹੋਏ ਹੋ, ਸਪੈਸ਼ਲ ਮੇਰੇ ਬੱਚਿਆਂ ਦਾ, ਮੇਰੇ ਵਿਦਿਆਰਥੀਆਂ ਦਾ, ਮੈਂ ਸਭ ਦਾ ਤਹਿ ਦਿਲੋਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜੋ ਇੱਥੇ ਛੋਟੇ ਜਿਹੇ ਸੱਦੇ ਤੇ ਮੈਨੂੰ ਮਾਣ ਬਖਸ਼ਣ ਦੇ ਲਈ ਤੁਸੀਂ ਇੱਥੇ ਪਹੁੰਚੇ।
ਐਕਚੁਅਲੀ ਅਵਾਰਡ ਕਿਸ ਨੂੰ ਅੱਛੇ ਨਹੀਂ ਲੱਗਦੇ? ਅਵਾਰਡ ਪ੍ਰਾਪਤ ਕਰਕੇ ਮੈਨੂੰ ਬਹੁਤ ਖੁਸ਼ੀ, ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਇਸ ਨਾਲ ਮੇਰੇ ਸਕੂਲ ਦਾ, ਮੇਰੇ ਅ, ਸ਼ਹਿਰ ਦਾ, ਮੂਨਕ ਦਾ, ਮੇਰੇ ਪੇਕਿਆਂ ਵਾਲੇ ਸ਼ਹਿਰ ਬੁਢਲਾਡੇ ਦਾ, ਸਭ ਦਾ ਨਾਮ ਰੋਸ਼ਨ ਹੋਇਆ। ਮੈਨੂੰ ਬਹੁਤ ਅੱਛਾ ਫੀਲ ਹੋ ਰਿਹਾ, ਬਹੁਤ ਵਧੀਆ ਫੀਲ ਹੋ ਰਿਹਾ।
ਹੋਰ ਦੂਜੇ ਸਾਥੀਆਂ ਨੂੰ ਕੀ ਕਹਿਣਾ ਚਾਹੋਗੇ ਜੀ?
ਐਕਚੁਅਲੀ ਮੇਰੇ ਮੈਨੂੰ ਲੱਗਦਾ ਮੇਰੇ ਸਾਥੀਆਂ ਨੇ ਹੀ ਮੈਨੂੰ ਜ਼ਿਆਦਾ ਮੋਟੀਵੇਟ ਕੀਤਾ ਇਸ ਅਵਾਰਡ ਨੂੰ ਪ੍ਰਾਪਤ ਕਰਨ ਲਈ, ਤੇ ਮੈਂ ਚਾਹਾਂਗੀ ਕਿ ਇੱਕ ਨਾ ਇੱਕ ਦਿਨ ਆਉਣ ਵਾਲੇ ਕੱਲ੍ਹ ਦੇ ਵਿੱਚ ਇਹ ਵੀ ਪ੍ਰਾਪਤ ਕਰਨ, ਤੇ ਮੈਂ ਇਹਨਾਂ ਦੇ ਨਾਲ ਹਮੇਸ਼ਾ ਖੜ੍ਹੀ ਹਾਂ।
ਪਹਿਲਾਂ ਤਾਂ ਸਾਰੇ ਸਟਾਫ ਵੱਲੋਂ ਮੈਡਮ ਨੂੰ ਅਸੀਂ ਵਧਾਈ ਦਿੰਦੇ ਹਾਂ ਤੇ ਸਾਨੂੰ ਬਹੁਤ ਹੀ ਮਾਣ ਮਹਿਸੂਸ ਹੋਇਆ ਕਿ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਮੈਡਮ ਨੇ, ਤੇ ਸਾਨੂੰ ਸਾਰੇ ਸਟਾਫ ਨੂੰ ਮੋਟੀਵੇਸ਼ਨ ਮਿਲੀ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਵੀ ਮਿਹਨਤ ਕਰਾਂਗੇ ਤੇ ਰਾਜ ਪੱਧਰੀ ਪੁਰਸਕਾਰ ਪ੍ਰਾਪਤ ਕਰਾਂਗੇ।